ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤਪੁਰ ਸਾਹਿਬ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਰੂੰ ਪੀਂਝਣ ਵਾਲੇ ਦੇ ਘਰ ਪ੍ਰਸ਼ਾਦਾ ਛਕ ਕੇ ਆਏ ਸਨ। ਉੱਥੇ ਹੀ ਗੁਰੂ ਨਾਨਕ ਦੇਵ ਜੀ ਬੁੱਢਣ ਸ਼ਾਹ ਨੂੰ ਮਿਲੇ ਤਾਂ ਉਸ ਨੇ ਦੁੱਧ ਪੀਣ ਲਈ ਬੇਨਤੀ ਕੀਤੀ। ਗੁਰੂ ਜੀ ਨੇ ਕਿਹਾ ਕਿ ਅਸੀਂ ਹੁਣੇ ਹੀ ਪ੍ਰਸ਼ਾਦਾ ਛਕ ਕੇ ਆਏ ਹਾਂ, ਛੇਵੇਂ ਜਾਮੇ ਸਮੇਂ ਆਪੇ ਹੀ ਆ ਕੇ ਮੰਗਾਂਗੇ। ਬਾਬਾ ਗੁਰਦਿੱਤਾ ਜੀ ਦਾ ਮੂੰਹ ਮੁਹਾਂਦਰਾ ਗੁਰੂ ਨਾਨਕ ਦੇਵ ਜੀ ਨਾਲ ਮਿਲਦਾ ਸੀ। ਬਾਬਾ ਗੁਰਦਿੱਤਾ ਜੀ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬੁੱਢਣ ਸ਼ਾਹ ਬਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕਹੇ ਵਾਕ ਦੱਸ ਦਿੱਤੇ ਸਨ। ਬਾਬਾ ਜੀ ਨੇ ਆਉਂਦਿਆਂ ਹੀ ਬੁੱਢਣ ਜੀ ਨੂੰ ਕਿਹਾ, ਦੁੱਧ ਮਮ ਦੀਜੈ। ਬੁੱਢਣ ਸ਼ਾਹ ਦੀ ਖੁਸ਼ੀ ਥੰਮੀ ਨਹੀਂ ਸੀ ਜਾਂਦੀ। ਕੀਰਤਪੁਰ ਵਸਾਉਣ ਲਈ ਮੋੜੀ ਵੀ ਬਾਬਾ ਜੀ ਨੇ ਗੱਡ ਦਿੱਤੀ। ਦਿਨਾਂ ਵਿੱਚ ਹੀ ਕੀਰਤਪੁਰ ਵਸ ਗਿਆ। ਗੁਰੂ ਜੀ ਦੇ ਰਹਿਣ ਲਈ ਸੀਸ ਮਹਿਲ ਵੀ ਬਣ ਗਿਆ। ਬਾਗ ਵੀ ਲੱਗ ਗਏ, ਧਰਮਸ਼ਾਲਾ ਵੀ ਉਸਰ ਗਈ। ਸ੍ਰੀ ਗੁਰੂ ਹਰਿ ਰਾਏ ਜੀ ਦਾ ਪ੍ਰਕਾਸ਼ ਜਨਵਰੀ ਸੋਲਾਂ ਸੌ ਤੀਹ ਨੂੰ ਕੀਰਤਪੁਰ ਵਿਖੇ ਹੀ ਬਾਬਾ ਗੁਰਦਿੱਤਾ ਸਾਹਿਬ ਦੇ ਘਰ ਮਾਤਾ ਰੂਪ ਜੀ ਦੀ ਕੁੱਖੋਂ ਹੋਇਆ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਖ਼ਬਰ ਸੁਣ ਕੇ ਕੀਰਤਪੁਰ ਆਏ ਤੇ ਬਚਨ ਕੀਤਾ, ਵੱਡੀ ਚੀਜ਼ ਦਾ ਗਾਹਕ ਆਇਆ ਹੈ। ਚੌਥੀ ਜੰਗ ਤੋਂ ਬਾਅਦ ਗੁਰੂ ਜੀ ਨੇ ਆਪਣਾ ਪੱਕਾ ਰੈਣ ਬਸੇਰਾ ਕੀਰਤਪੁਰ ਹੀ ਕਰ ਲਿਆ। ਕੀਰਤ ਵਿੱਚ ਕੀਰਤਪੁਰ ਵਿੱਚ ਗੁਰੂ ਜੀ ਨੇ ਸੀਸ ਮਹਿਲ ਵਿੱਚ ਰੈਣ ਬਸੇਰਾ ਕੀਤਾ। ਬੁੱਢਣ ਸ਼ਾਹ ਦੀ ਸ਼ਰਧਾ ਪੂਰਨ ਲਈ ਉਸ ਪਾਸ ਪੁੱਜੇ। ਉਸ ਦੀ ਇੱਛਾ ਸੀ ਕਿ ਜਦੋਂ ਉਹ ਪ੍ਰਾਣ ਤਿਆਗੇ ਤਾਂ ਗੁਰੂ ਜੀ ਉਸ ਦੇ ਕੋਲ ਹੋਣ। ਗੁਰੂ ਜੀ ਦੇ ਚਰਨਾਂ ਉੱਤੇ ਸਿਰ ਰੱਖਦੇ ਹੀ ਉਸ ਦੇ ਪ੍ਰਾਣ ਪੰਖੇਰੂ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ।